ਮੈਂ ਕੁਲਦੀਪ ਸਿੰਘ, ਤੁਸੀਂ ਦੇਖ ਰਹੇ ਹੋ KSK News Channel. ਅੱਜ ਅਸੀਂ ਗੱਲ ਕਰਾਂਗੇ ਆਯੁਸ਼ਮਾਨ ਕਾਰਡ ਭਾਰਤ ਸਰਕਾਰ ਵੱਲੋਂ ਜੋ ਲਾਗੂ ਕੀਤਾ ਗਿਆ, 5 ਲੱਖ ਦਾ ਇਲਾਜ ਫ੍ਰੀ ਹੋ ਰਿਹਾ ਹੈ। ਉਸ ਸੰਬੰਧ ਵਿੱਚ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਸੁਖਮਨੀ ਸਾਹਿਬ ਗੁਰਦੁਆਰਾ ਵਿਖੇ ਭੈਣ ਮਨਜੀਤ ਕੌਰ ਨੇ ਆਪਣਾ ਦੁੱਖ ਦੱਸਿਆ ਪੱਤਰਕਾਰਾਂ ਨੂੰ। ਉਹਨਾਂ ਨੇ ਦੱਸਿਆ ਕਿ ਮੈਂ ਇੱਕ ਸਿਰ ਦਾ ਇਲਾਜ ਕਰਾਉਣ ਵਾਸਤੇ ਮੈਂ ਅੱਜ ਸੁਖਮਨੀ ਸਾਹਿਬ ਗੁਰਦੁਆਰਾ ਵਿਖੇ ਲੋਕਾਂ ਦੇ ਅੱਗੇ ਫਰਿਆਦ ਕਰਦੀ ਕਿ ਮੈਨੂੰ ਇਲਾਜ ਕਰਾਉਣ ਲਈ ਪੈਸਾ ਦਿੱਤਾ ਜਾਵੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਆਯੁਸ਼ਮਾਨ ਕਾਰਡ ਮੇਰਾ ਨੀਲਾ ਕਾਰਡ ਨਹੀਂ ਬਣਿਆ ਹੋਣ ਕਰਕੇ ਬਣਿਆ, ਪਰ ਵੱਖ-ਵੱਖ ਜਥੇਬੰਦੀਆਂ ਹਰ ਰੋਜ਼ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਆ, ਪਰ ਇਹਨਾਂ ਨੇ ਧਰਨਾ ਪ੍ਰਦਰਸ਼ਨ ਵਿੱਚ ਚੰਗੀ ਚੀਜ਼ ਲੋਕਾਂ ਲਈ ਕਿਉਂ ਨਹੀਂ ਮੰਗ ਕੀਤੀ ਜਾਂਦੀ? ਕਿਉਂਕਿ ਕੁਝ ਲੋਕ ਐਜੇ ਵੀ ਹੈ ਜਿਨ੍ਹਾਂ ਕੋਲੇ ਜ਼ਮੀਨ ਜਾਇਦਾਦ ਨਹੀਂ ਹੈਗੀ ਤੇ ਉਹਨਾਂ ਦੇ ਜੇ ਫਾਰਮ ਨਹੀਂ ਬਣਾਏ ਜਾਂਦੇ ਤੇ ਉਹਨਾਂ ਦਾ ਇਲਾਜ ਕਰਾਉਣ ਵਾਸਤੇ ਇਹਦੀ 5 ਲੱਖ ਕਾਰਡ ਦੀ ਸਹੂਲਤ ਉਹਨਾਂ ਨੂੰ ਨਹੀਂ ਮਿਲਦੀ। ਉਹਨਾਂ ਨੇ ਸਰਕਾਰ ਅੱਗੇ ਇੱਕ ਫਰਿਆਦ ਕੀਤੀ ਹੈ ਤੇ ਸਰਕਾਰ ਅੱਗੇ ਇੱਕ ਅਪੀਲ ਕੀਤੀ ਕਿ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਕਿਉਂਕਿ ਜਦੋਂ ਆਯੁਸ਼ਮਾਨ ਕਾਰਡ ਜਿਨ੍ਹਾਂ ਕੋਲੇ ਨਹੀਂ ਹੈਗਾ ਤੇ ਉਹਨਾਂ ਦਾ ਇਲਾਜ ਨਹੀਂ ਹੁੰਦਾ। ਜੋ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਾਂਦੇ ਆ ਤੇ ਡਾਕਟਰ ਉਹਨਾਂ ਨੂੰ ਕੁਝ ਕਹਿ ਦਿੰਦੇ ਆ, ਇਹ ਕਾਰਡ ਨਹੀਂ ਚੱਲ ਰਿਹਾ ਜਾਂ ਬੰਦ ਕੀਤਾ ਗਿਆ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। KSK News ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਮਨਜੀਤ ਕੌਰ ਆ ਜੀ।
ਮਨਜੀਤ ਕੌਰ ਜੀ, ਜੋ ਤੁਸੀਂ ਅੱਜ ਸਾਦਿਕ ਸੁਖਮਨੀ ਸਾਹਿਬ ਗੁਰਦੁਆਰਾ ਵਿਖੇ ਪਹੁੰਚੇ ਆ, ਕਿਸ ਜ਼ਰੂਰਤ ਵਾਸਤੇ ਪਹੁੰਚੇ ਆ ਤੇ ਕੀ ਕਾਰਨ ਆ?
ਹਾਂਜੀ। ਸਿਰ ਦੇ ਮਰੀਜ਼ ਆ।
ਸਿਰ ਦੇ ਵਿੱਚ ਕੀ ਪ੍ਰੋਬਲਮ ਆਈ ਹੈ?
ਨਾੜਾਂ ਬਲੌਕ ਆਈਆਂ ਜੀ, ਨੀਲਾ ਆਇਆ ਦਿਮਾਗ।
ਕਿਹੜੇ ਡਾਕਟਰ ਤੋਂ ਚੈੱਕਅਪ ਕਰਵਾਇਆ ਸੀ?
ਖੰਨਾ ਡਾਕਟਰ।
ਤੁਸੀਂ ਖੰਨਾ ਡਾਕਟਰ ਤੋਂ ਚੈੱਕਅਪ ਕਰਾਇਆ, ਉਹ ਕੀ ਕਹਿੰਦੇ?
ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਹਜੇ ਦਵਾਈ ਦੇਈ ਜਾਂਦੇ ਆ, ਹੁਣ ਉਹ ਦੱਸਣਗੇ ਸਾਨੂੰ।
ਆਪਰੇਸ਼ਨ ਤੇ ਕਿੰਨਾ ਖਰਚਾ ਆਊਗਾ?
ਖਰਚਾ ਆਊਗਾ ਜੀ, ਉਹ ਕਹਿੰਦੇ ਵੀ ਤੁਹਾਨੂੰ ਦੱਸਾਂਗੇ ਕਿ 2 ਲੱਖ ਆ ਜੇ, 1.5 ਆ ਜੇ, ਭਾਵੇਂ ਦੀ 50 ਚ ਸਰ ਜੇ। ਕਹਿੰਦਾ ਐਵੇਂ ਨਹੀਂ ਅਸੀਂ ਕਹਿੰਦੇ ਕਿ ਵੀ ਤੇਰਾ ਦੇਖ ਕੇ ਦੱਸਿਆ ਜਾਊਗਾ।
ਜੇ ਆਯੁਸ਼ਮਾਨ ਕਾਰਡ ਤਾਂ ਭਾਰਤ ਸਰਕਾਰ ਵੱਲੋਂ ਬਣਾਇਆ ਗਿਆ, ਉਹ ਕੀ ਕਾਰਡ ਉਹ ਤੁਹਾਡਾ ਨਹੀਂ ਬਣਿਆ?
ਹਾਂਜੀ। ਨਹੀਂ ਜੀ ਬਣਿਆ ਸਾਡਾ ਕੋਲੇ ਉਹ।
ਤੁਸੀਂ ਉਹ ਸਰਕਾਰ ਤੋਂ ਕੀ ਮੰਗ ਕਰਦੇ ਆ?
ਬਸ ਇਹੀ ਆ ਵੀ ਸਾਡੇ ਕੋਲ ਤਾਂ ਘਰ ਵੀ ਹੈ ਨਹੀਂਗਾ, ਤੇ ਇਹੀ ਕਹਿੰਦੇ ਵੀ ਸਾਡਾ ਇਲਾਜ ਹੋ ਜੇ, ਸਾਡਾ ਕਾਰਡ ਬਣ ਜੇ ਬਸ। ਅਸੀਂ ਕਿਹਾ ਸੀ ਕਿਸੇ ਨੂੰ, ਉਹ ਸਾਡੇ ਕੋਲ ਕਹਿੰਦੇ ਵੀ ਕਣਕ ਵਾਲਾ ਕਾਰਡ ਲਿਆਓ ਤੇ ਤੁਹਾਨੂੰ ਬਣਾ ਦਿਆਂਗੇ ਅਸੀਂ।
ਪਰ ਜਿਨ੍ਹਾਂ ਕੋਲੇ ਮੰਨ ਲਾ ਜੇ ਫਾਰਮ ਨਹੀਂ ਹੈਗਾ ਤੇ ਜਿਹੜੇ ਗਰੀਬ ਲੋਕ ਹੈ, ਕਿਸਾਨ ਆ, ਵੱਖ-ਵੱਖ ਜਥੇਬੰਦੀਆਂ, ਉਹਨਾਂ ਦੇ ਕਾਰਡ ਨਹੀਂ ਬਣੇ, ਉਹਨਾਂ ਦੀ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਹਾਂਜੀ, ਹਾਂਜੀ, ਬਸ ਜੀ ਇਹੀ ਆ, ਸਾਡਾ ਤਾਂ ਵੀ ਇਲਾਜ ਹੋਣਾ ਚਾਹੀਦਾ ਵਾ ਤੇ ਵੀ ਸਾਡਾ ਕਾਰਡ ਬਣ ਜੇ, ਹੋਰ ਆਹ ਸਾਨੂੰ ਕੋਈ ਤਕਲੀਫ ਨਹੀਂ, ਅਸੀਂ ਤਾਂ ਰੋਟੀ ਵੀ ਮੰਗ ਕੇ ਖਾ ਲਾਂਗੇ।
ਕੁਝ ਜਥੇਬੰਦੀਆਂ ਵੱਖ-ਵੱਖ ਰੋਜ਼ ਧਰਨੇ ਵੀ ਲੱਗਦੇ, ਕੋਈ ਮੁਜ਼ਾਹਰੇ ਵੀ ਹੁੰਦੇ ਆ, ਕੁਝ ਵੀ ਹੁੰਦਾ।
ਹਾਂਜੀ।
ਉੱਥੇ ਕਿਸੇ ਜਥੇਬੰਦੀਆਂ ਵੱਲੋਂ ਇਹ ਕਿਉਂ ਨਹੀਂ ਮੰਗ ਕੀਤੀ ਜਾਂਦੀ ਵੀ ਜੋ ਇਹ 5 ਲੱਖ ਦਾ ਆਯੁਸ਼ਮਾਨ ਕਾਰਡ ਤੇ ਸਰਕਾਰ ਨੂੰ ਸਹੀ ਇੱਕ ਨੰਬਰ 'ਚ?
ਕਈਆਂ ਨੂੰ ਕਿਹਾ ਸੀ ਵੀਰ ਜੀ ਅਸੀਂ ਤੇ, ਪਰ ਕਹਿੰਦੇ ਵੀ ਤੁਹਾਡਾ ਕਣਕ ਵਾਲਾ ਕਾਰਡ ਲਿਆਓ ਤੇ ਤੁਹਾਨੂੰ ਬਣਾ ਦਿਆਂਗੇ ਅਸੀਂ। ਆਏ ਨਹੀਂ ਕੋਈ, ਸਾਡੇ ਕੋਲ ਕਣਕ ਵਾਲਾ ਕਾਰਡ ਨਹੀਂ ਬਣਿਆ ਹੋਇਆ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਆ?
ਬਸ ਇਹੀ ਆ, ਸਾਡਾ ਇਲਾਜ ਹੋ ਜੇ ਬਸ, ਅਸੀਂ ਇਲਾਜ ਕਰਾਇਆ ਜਾਵੇ ਸਾਡਾ। ਤੇ ਅਸੀਂ ਦਵਾਈ ਬੂਟੀ ਹੁਣ ਖਾਈ ਜਾਂਦੇ ਆ, ਜੇ ਸਾਨੂੰ ਕੋਈ ਕਹੂਗਾ ਵੀ ਤੁਹਾਡਾ ਇਲਾਜ ਕਰਾ ਦਿੰਦੇ, ਅਸੀਂ ਕਰਵਾ ਲਾਂਗੇ। ਹਾਂਜੀ।